ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Amanchahalpunjabicooking ਚੈਨਲ ਦੇ ਉੱਤੇ। ਅੱਜ ਆਪਾਂ ਬਣਾਵਾਂਗੇ aloo tikka masala। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਉਬਾਲ ਲਿਆ ਹੈ ਤੇ ਸ਼ਿਮਲਾ ਮਿਰਚਾਂ ਨੂੰ ਕੱਟ ਲਿਆ, ਪਿਆਜ਼ ਨੂੰ ਕੱਟ ਲਿਆ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਮੈਰੀਨੇਟ ਕਰਨ ਲਈ ਦਹੀਂ, ਲਾਲ ਮਿਰਚ ਪਾਊਡਰ, ਨਮਕ, ਹਲਦੀ ਤੇ ਗਰਮ ਮਸਾਲਾ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਸਾਈਡ ਤੇ ਰੱਖ ਦਾਂਗੇ 10 ਮਿੰਟ ਲਈ। ਇਸ ਤੋਂ ਬਾਅਦ ਆਪਾਂ ਇੱਕ ਕੜਾਈ ਵਿੱਚ ਲਵਾਂਗੇ, ਸਰ੍ਹੋਂ ਦੇ ਤੇਲ ਨੂੰ ਗਰਮ ਕਰਾਂਗੇ। ਜਦੋਂ ਆਪਣਾ ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਆਪਾਂ ਇਹ ਮਿਕਸਚਰ ਨੂੰ ਸਾਰੇ ਨੂੰ ਉਹਦੇ ਵਿੱਚ ਫਰਾਈ ਕਰ ਲਾਂਗੇ। ਜਦੋਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਆਪਾਂ ਇਹਦਾ ਮਸਾਲਾ ਤਿਆਰ ਕਰਾਂਗੇ, ਜਿਹੜਾ ਕਿ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਤੇਲ ਲਵਾਂਗੇ, ਉਹਦੇ ਵਿੱਚ ਪਾਵਾਂਗੇ ਕੱਟੇ ਹੋਏ ਪਿਆਜ਼ ਤੇ ਹਰੀ ਮਿਰਚ, ਨਾਲ ਹੀ ਆਪਾਂ ਇੱਕ ਚਮਚ ਜੀਰੇ ਦਾ ਪਾ ਦਾਂਗੇ ਤੇ ਇਸ ਤੋਂ ਬਾਅਦ ਆਪਾਂ ਟਮੈਟੋ ਦੀ ਪਿਊਰੀ ਪਾ ਦਾਂਗੇ। ਇਹ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਕਿ ਬਰਾਊਨ ਨਾ ਹੋ ਜੇ। ਜਦੋਂ ਆਪਣਾ ਮਸਾਲਾ ਬਰਾਊਨ ਹੋ ਗਿਆ ਤਾਂ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਬੇਸਿਕ ਮਸਾਲੇ, ਲਾਲ ਮਿਰਚ ਪਾਊਡਰ, ਨਮਕ, ਹਲਦੀ ਤੇ ਗਰਮ ਮਸਾਲਾ। ਆਪਾਂ ਮਸਾਲੇ ਨੂੰ ਉਨੀ ਦੇਰ ਤੱਕ ਭੁੰਨਾਂਗੇ ਜਦੋਂ ਤੱਕ ਕਿ ਇਹ ਤੇਲ ਨਾ ਛੱਡ ਜੇ। ਲਓ ਜੀ, ਆਪਣਾ ਮਸਾਲਾ ਰੈਡੀ ਹੈ। ਜਦੋਂ ਆਪਣਾ ਮਸਾਲਾ ਰੈਡੀ ਹੋ ਗਿਆ ਤਾਂ ਆਪਾਂ ਜਿਹੜੇ ਫਰਾਈ ਕਰਕੇ ਰੱਖੇ ਹੋਏ ਨੇ ਉਬਲੇ ਹੋਏ ਆਲੂ, ਸ਼ਿਮਲਾ ਮਿਰਚਾਂ ਤੇ ਪਿਆਜ਼, ਉਹਦੇ ਵਿੱਚ ਇਹ ਮਸਾਲੇ ਨੂੰ ਪਾ ਦਾਂਗੇ ਤੇ ਇਹਨੂੰ 10 ਮਿੰਟ ਲਈ ਹੋਰ ਪਕਾਵਾਂਗੇ ਤਾਂ ਕਿ ਆਲੂਆਂ ਦੇ ਵਿੱਚ ਇਹ ਮਸਾਲਾ ਚੰਗੀ ਤਰ੍ਹਾਂ ਰਚ ਜੇ। ਤਿਆਰ ਹੈ ਜੀ ਆਪਣਾ aloo tikka masala। ਬਹੁਤ ਹੀ ਵਧੀਆ ਰੈਸਿਪੀ ਹੈ, ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ। ਤੁਸੀਂ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।